ਤੁਹਾਨੂੰ ਵੀ ਮੋਬਾਈਲ ਐਡਿਕਸ਼ਨ ਦੀ ਪ੍ਰੋਬਲਮ ਹੈ? ਤੁਹਾਨੂੰ ਅੱਜ ਮੈਂ ਤਿੰਨ ਟਿਪਸ ਦੱਸਾਂਗਾ ਜਿਹਨਾਂ ਤੁਹਾਨੂੰ ਨੀਂਦ ਬੈਟਰ ਆਊਗੀ, ਐਂਗਜ਼ਾਇਟੀ ਘੱਟ ਹੋਊਗੀ ਤੇ ਤੁਹਾਡੀ ਨਜ਼ਰ ਵੀ ਬੈਟਰ ਹੋਊਗੀ। ਸਭ ਤੋਂ ਪਹਿਲਾਂ ਤੁਸੀਂ ਡੋਪਾਮਾਈਨ ਡਿਟੌਕਸ ਕਰਨਾ ਹੈ। ਅਸੀਂ ਸਵੇਰੇ 1 ਘੰਟਾ ਤੇ ਸ਼ਾਮ ਨੂੰ 1 ਘੰਟਾ ਮੋਬਾਈਲ ਯੂਜ਼ ਨਹੀਂ ਕਰਨਾ। ਇਸ ਦੌਰਾਨ ਅਸੀਂ ਇਸ ਤਰ੍ਹਾਂ ਹਰ ਰੋਜ਼ ਕਰਦੇ ਹਾਂ ਤਾਂ ਸਾਡਾ 40% ਸਟ੍ਰੈਸ ਜਾਂ ਸਾਨੂੰ ਡਿਪਰੈਸ਼ਨ ਜਾਣ ਦੇ ਚਾਂਸ ਘਟਦੇ ਹਨ। ਦੂਸਰਾ, ਤੁਸੀਂ 20-20-20 ਰੂਲ ਫੋਲੋ ਕਰਨਾ। ਜੇ ਤੁਸੀਂ ਵਾਰ-ਵਾਰ ਮੋਬਾਈਲ ਦੇਖਦੇ ਹੋ, ਹਰੇਕ 20 ਮਿੰਟ ਬਾਅਦ ਤੁਸੀਂ 20 ਫੀਟ ਦੂਰ ਦੇਖਣਾ 20 ਸੈਕਿੰਡ ਲਈ। ਇਹਨਾਂ ਤੁਹਾਡੀ ਆਈਸਾਈਟ ਇੰਪਰੂਵ ਹੋਊਗੀ, ਤੁਹਾਨੂੰ ਮਾਈਗ੍ਰੇਨ ਅਟੈਕਸ ਘੱਟ ਆਉਣਗੇ, ਤੁਹਾਡਾ ਸਿਰ ਦਰਦ ਘੱਟ ਹੋਊਗਾ, ਤੁਹਾਨੂੰ ਡਰਾਈ ਆਈ ਘੱਟ ਹੋਊਗੀ ਤੇ ਤੁਹਾਨੂੰ ਆਈਸਾਈਟ ਤੁਹਾਡੀ ਅੱਗੇ ਨਾਲੋਂ ਇੰਪਰੂਵ ਹੋਊਗੀ। ਤੀਸਰਾ ਤੇ ਲਾਸਟ, ਤੁਸੀਂ ਮੋਬਾਈਲ ਵਿੱਚ ਹਮੇਸ਼ਾ ਆਪਣੇ ਬਲੂ ਫਿਲਟਰ ਕਰਕੇ ਹੁੰਦਾ, ਉਹ ਔਨ ਰੱਖਣਾ। ਜੇ ਤੁਹਾਡੇ ਮੋਬਾਈਲ 'ਚ ਬਲੂ ਫਿਲਟਰ ਨਹੀਂ ਹੈਗਾ ਤਾਂ ਤੁਸੀਂ ਸਪੈਕਸ ਉਹ ਯੂਜ਼ ਕਰਨੀਆਂ ਜਿਹੜੀਆਂ ਬਲੂ ਫਿਲਟਰ ਨਾਲ ਬਣੀਆਂ ਆਉਂਦੀਆਂ ਨੇ। ਇਸ ਨਾਲ ਤੁਹਾਡੀ ਜਿਹੜੀ ਨੀਂਦ ਆ, ਉਹ 'ਚ 30 ਤੋਂ 40% ਇਨਕਰੀਜ਼ ਹੋਊਗਾ, ਤੁਹਾਨੂੰ ਨੀਂਦ ਬੈਟਰ ਆਊਗੀ। ਧੰਨਵਾਦ। ਇਦਾਂ ਦੀਆਂ ਹੋਰ ਰੀਲਸ ਦੇਖਣ ਨੂੰ ਤੁਸੀਂ ਮੈਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਇਸ ਰੀਲ ਨੂੰ ਜਿੰਨਾ ਤੇ ਜਿੰਨਾ ਜ਼ਿਆਦਾ ਹੋ ਸਕੇ ਸ਼ੇਅਰ ਕਰੋ। Thank you.